ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੇ ਥਾਣਾ ਬੀ ਡਿਵੀਜ਼ਨ ਵਿੱਚ ਇੱਕ ਨਾਬਾਲਿਗ ਲੜਕੀ ਦੇ ਗੁੰਮ ਹੋਣ ਦੀ ਦਰਖਾਸਤ ਮਿਲਣ ਦੀ ਗੰਭੀਰਤਾ ਨੂੰ ਦੇਖਦਿਆਂ ਪੁਲਿਸ ਪਾਰਟੀ ਵੱਲੋਂ ਹਰ ਪਹਿਲੂ ਤੋਂ ਬਰੀਕੀ ਨਾਲ ਜਾਂਚ ਕਰਦਿਆਂ ਲੜਕੀ ਨੂੰ 4 ਘੰਟਿਆਂ ਅੰਦਰ ਭਾਲ ਕਰਕੇ ਉਸ ਦੇ ਪਰਿਵਾਰ ਦੇ ਹਵਾਲੇ ਕਰ ਦਿੱਤਾ ਗਿਆ। ਇਸ ਮਾਮਲੇ ਦੀ ਤਫਤੀਸ਼ ਕੀਤੀ ਜਾ ਰਹੀ ਹੈ। ਪਰਿਵਾਰ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਜਿੱਥੇ ਪੰਜਾਬ ਪੁਲਿਸ ਦਾ ਧੰਨਵਾਦ ਕੀਤਾ, ਉੱਥੇ ਹੀ ਕੀ ਹੈ ਪੂਰਾ ਮਾਮਲਾ, ਆਓ ਸੁਣਦੇ ਹਾਂ।
ਕੱਲ੍ਹ ਮਿਤੀ 1 ਜੁਲਾਈ 2025 ਸਾਨੂੰ ਤਕਰੀਬਨ 3 ਵਜੇ ਇੱਕ ਦਰਖਾਸਤ ਮੌਸੂਲ ਹੋਈ ਸੀ, ਜਿਸ ਵਿੱਚ ਸਾਨੂੰ ਇਹ ਇਤਲਾਹ ਦਿੱਤੀ ਗਈ ਸੀ ਕਿ ਇੱਕ ਮਾਈਨਰ ਗਰਲ, ਜਿਸ ਦੀ ਉਮਰ 11 ਸਾਲ ਤੇ 5 ਮਹੀਨੇ ਸੀਗੀ, ਉਹ ਆਪਣੇ ਘਰ ਤੋਂ ਮਿਸਿੰਗ ਹੈਗੀ ਆ। ਤੇ ਇਸ ਚੀਜ਼ ਨੂੰ ਬੜੀ ਹੀ ਗੰਭੀਰਤਾ ਨਾਲ ਲਿਆ ਗਿਆ ਤੇ ਸੀਪੀ ਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਨਾਲ ਜਦੋਂ ਇਸ ਚੀਜ਼ ਨੂੰ ਡਿਸਕਸ ਕੀਤਾ ਗਿਆ ਤੇ ਉਹਨਾਂ ਨੇ ਫੌਰਨ ਹੀ ਇਸ ਤੇ ਐਕਸ਼ਨ ਲੈਣ ਨੂੰ ਕਿਹਾ ਗਿਆ, ਜਿਸ ਤੇ ਕੰਮ ਕਰਦੇ ਹੋਏ ਸਾਡੇ ਜਿਹੜੇ ਐਸਐਚਓ ਡਿਵੀਜ਼ਨ ਬੀ ਹੈਗੇ ਆ, ਇੰਸਪੈਕਟਰ ਸਰਮੇਲ ਸਿੰਘ, ਇਹਨਾਂ ਨੇ ਇੱਕ ਸਪੈਸ਼ਲ ਟੀਮ ਦਾ ਗਠਨ ਕੀਤਾ ਤੇ ਟੈਕਨੀਕਲ ਆਧਾਰ ਤੇ ਉੱਪਰ ਵਰਕ ਕਰਦੇ ਹੋਏ ਆਪਾਂ ਜਿਹੜੀ ਲੜਕੀ ਸੀਗੀ, ਜਿਹੜੀ ਮਾਈਨਰ ਸੀਗੀ, ਉਸ ਨੂੰ 4 ਘੰਟੇ ਦੇ ਅੰਦਰ ਅੰਦਰ ਰਿਕਵਰ ਕਰ ਦਿੱਤਾ ਗਿਆ। ਤੇ ਮੈਂ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਹੁਣ ਜਿਹੜੀ ਕੰਪਲੇਂਟ ਹੈਗੀ ਹੈ, ਸਾਨੂੰ ਉਹਨਾਂ ਦੇ ਜਿਹੜੇ ਪੇਰੈਂਟਸ ਹੈਗੇ ਆ, ਗਾਰਡੀਅਨਸ ਹੈਗੇ ਆ, ਉਹਨਾਂ ਵੱਲੋਂ ਮਿਲ ਗਈ ਹੈ ਤੇ ਆਪਾਂ ਉਸ ਤੇ ਕਾਰਵਾਈ ਕਰਦੇ ਹੋਏ ਹੁਣ ਪਰਚਾ ਦਰਜ ਕਰ ਰਹੇ ਹਾਂ। ਜਲਦ ਹੀ ਜਿਹੜਾ ਕਲਪ੍ਰਿਟ ਹੈਗਾ ਹੈ, ਦੋਸ਼ੀ ਹੈਗਾ, ਉਹਨੂੰ ਫੜਿਆ ਜਾਊਗਾ।
ਮੈਂ ਆਪਣੇ ਇਸ ਥਾਣਾ ਬੀ ਡਿਵੀਜ਼ਨ ਦੇ ਪੁਲਿਸ ਅਫਸਰ ਬਾਰੇ ਦੱਸਣਾ ਚਾਹਾਂਗੀ ਕਿ ਇਹਨਾਂ ਨੇ ਸਾਡੇ ਨਾਲ ਬਹੁਤ ਸਹਿਯੋਗ ਕੀਤਾ। ਪੂਰਾ ਦਿਨ ਇਹ ਸਾਡੇ ਨਾਲ ਰਹੇ, ਇੱਕ ਮਿੰਟ ਵੀ ਸਾਨੂੰ ਉਹਨਾਂ ਨੇ ਇਕੱਲਿਆਂ ਨਹੀਂ ਛੱਡਿਆ ਔਰ ਬੜੀ ਸਪੀਡ ਨਾਲ, ਬੜੀ ਤੇਜ਼ੀ ਨਾਲ ਇਹਨਾਂ ਨੇ ਸਾਡੀ ਕੁੜੀ ਨੂੰ ਸਾਡੇ ਹਵਾਲੇ ਕੀਤਾ। ਵਾਹਿਗੁਰੂ ਦਾ ਸ਼ੁਕਰ ਹੈ, ਰੱਬ ਇਹਨਾਂ ਨੂੰ ਬਹੁਤ ਤਰੱਕੀਆਂ ਦੇ।
ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੇ ਥਾਣਾ ਬੀ ਡਿਵੀਜ਼ਨ ਵਿੱਚ ਇੱਕ ਨਾਬਾਲਿਗ ਲੜਕੀ ਦੇ ਗੁੰਮ ਹੋਣ ਦੀ ਦਰਖਾਸਤ ਮਿਲਣ ਦੀ ਗੰਭੀਰਤਾ ਨੂੰ ਦੇਖਦਿਆਂ ਪੁਲਿਸ ਪਾਰਟੀ ਵੱਲੋਂ ਹਰ ਪਹਿਲੂ ਤੋਂ ਬਰੀਕੀ ਨਾਲ ਜਾਂਚ ਕਰਦਿਆਂ ਲੜਕੀ ਨੂੰ 4 ਘੰਟਿਆਂ ਅੰਦਰ ਭਾਲ ਕਰਕੇ ਉਸ ਦੇ ਪਰਿਵਾਰ ਦੇ ਹਵਾਲੇ ਕਰ ਦਿੱਤਾ ਗਿਆ। ਇਸ ਮਾਮਲੇ ਦੀ ਤਫਤੀਸ਼ ਕੀਤੀ ਜਾ ਰਹੀ ਹੈ। ਪਰਿਵਾਰ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਜਿੱਥੇ ਪੰਜਾਬ ਪੁਲਿਸ ਦਾ ਧੰਨਵਾਦ ਕੀਤਾ, ਉੱਥੇ ਹੀ ਕੀ ਹੈ ਪੂਰਾ ਮਾਮਲਾ, ਆਓ ਸੁਣਦੇ ਹਾਂ।
ਕੱਲ੍ਹ ਮਿਤੀ 1 ਜੁਲਾਈ 2025 ਸਾਨੂੰ ਤਕਰੀਬਨ 3 ਵਜੇ ਇੱਕ ਦਰਖਾਸਤ ਮੌਸੂਲ ਹੋਈ ਸੀ, ਜਿਸ ਵਿੱਚ ਸਾਨੂੰ ਇਹ ਇਤਲਾਹ ਦਿੱਤੀ ਗਈ ਸੀ ਕਿ ਇੱਕ ਮਾਈਨਰ ਗਰਲ, ਜਿਸ ਦੀ ਉਮਰ 11 ਸਾਲ ਤੇ 5 ਮਹੀਨੇ ਸੀਗੀ, ਉਹ ਆਪਣੇ ਘਰ ਤੋਂ ਮਿਸਿੰਗ ਹੈਗੀ ਆ। ਤੇ ਇਸ ਚੀਜ਼ ਨੂੰ ਬੜੀ ਹੀ ਗੰਭੀਰਤਾ ਨਾਲ ਲਿਆ ਗਿਆ ਤੇ ਸੀਪੀ ਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਨਾਲ ਜਦੋਂ ਇਸ ਚੀਜ਼ ਨੂੰ ਡਿਸਕਸ ਕੀਤਾ ਗਿਆ ਤੇ ਉਹਨਾਂ ਨੇ ਫੌਰਨ ਹੀ ਇਸ ਤੇ ਐਕਸ਼ਨ ਲੈਣ ਨੂੰ ਕਿਹਾ ਗਿਆ, ਜਿਸ ਤੇ ਕੰਮ ਕਰਦੇ ਹੋਏ ਸਾਡੇ ਜਿਹੜੇ ਐਸਐਚਓ ਡਿਵੀਜ਼ਨ ਬੀ ਹੈਗੇ ਆ, ਇੰਸਪੈਕਟਰ ਸਰਮੇਲ ਸਿੰਘ, ਇਹਨਾਂ ਨੇ ਇੱਕ ਸਪੈਸ਼ਲ ਟੀਮ ਦਾ ਗਠਨ ਕੀਤਾ ਤੇ ਟੈਕਨੀਕਲ ਆਧਾਰ ਤੇ ਉੱਪਰ ਵਰਕ ਕਰਦੇ ਹੋਏ ਆਪਾਂ ਜਿਹੜੀ ਲੜਕੀ ਸੀਗੀ, ਜਿਹੜੀ ਮਾਈਨਰ ਸੀਗੀ, ਉਸ ਨੂੰ 4 ਘੰਟੇ ਦੇ ਅੰਦਰ ਅੰਦਰ ਰਿਕਵਰ ਕਰ ਦਿੱਤਾ ਗਿਆ।
ਤੇ ਮੈਂ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਹੁਣ ਜਿਹੜੀ ਕੰਪਲੇਂਟ ਹੈਗੀ ਹੈ, ਸਾਨੂੰ ਉਹਨਾਂ ਦੇ ਜਿਹੜੇ ਪੇਰੈਂਟਸ ਹੈਗੇ ਆ, ਗਾਰਡੀਅਨਸ ਹੈਗੇ ਆ, ਉਹਨਾਂ ਵੱਲੋਂ ਮਿਲ ਗਈ ਹੈ ਤੇ ਆਪਾਂ ਉਸ ਤੇ ਕਾਰਵਾਈ ਕਰਦੇ ਹੋਏ ਹੁਣ ਪਰਚਾ ਦਰਜ ਕਰ ਰਹੇ ਹਾਂ। ਜਲਦ ਹੀ ਜਿਹੜਾ ਕਲਪ੍ਰਿਟ ਹੈਗਾ ਹੈ, ਦੋਸ਼ੀ ਹੈਗਾ, ਉਹਨੂੰ ਫੜਿਆ ਜਾਊਗਾ।
ਮੈਂ ਆਪਣੇ ਇਸ ਥਾਣਾ ਬੀ ਡਿਵੀਜ਼ਨ ਦੇ ਪੁਲਿਸ ਅਫਸਰ ਬਾਰੇ ਦੱਸਣਾ ਚਾਹਾਂਗੀ ਕਿ ਇਹਨਾਂ ਨੇ ਸਾਡੇ ਨਾਲ ਬਹੁਤ ਸਹਿਯੋਗ ਕੀਤਾ। ਪੂਰਾ ਦਿਨ ਇਹ ਸਾਡੇ ਨਾਲ ਰਹੇ, ਇੱਕ ਮਿੰਟ ਵੀ ਸਾਨੂੰ ਉਹਨਾਂ ਨੇ ਇਕੱਲਿਆਂ ਨਹੀਂ ਛੱਡਿਆ ਔਰ ਬੜੀ ਸਪੀਡ ਨਾਲ, ਬੜੀ ਤੇਜ਼ੀ ਨਾਲ ਇਹਨਾਂ ਨੇ ਸਾਡੀ ਕੁੜੀ ਨੂੰ ਸਾਡੇ ਹਵਾਲੇ ਕੀਤਾ। ਵਾਹਿਗੁਰੂ ਦਾ ਸ਼ੁਕਰ ਹੈ, ਰੱਬ ਇਹਨਾਂ ਨੂੰ ਬਹੁਤ ਤਰੱਕੀਆਂ ਦੇ।